ਸਮਾਣਾ ਦੇ ਪਬਲਿਕ ਕਾਲਜ ਵਿਖੇ 55ਵੀਂ ਅਥਲੈਟਿਕ ਮੀਟ ਦਾ ਆਯੋਜਨ ਕੀਤਾ ਗਿਆ, ਜਿਸ ਦੀ ਸ਼ੁਰੂਆਤ ਐਸਡੀਐਮ ਸਮਾਣਾ ਰਿਚਾ ਗੋਇਲ ਵੱਲੋਂ ਝੰਡਾ ਲਹਿਰਾ ਕੇ ਕੀਤੀ ਗਈ ਤੇ ਐਨਐਨਸੀਸੀ ਕੈਡਟਾਂ ਤੇ ਪਬਲਿਕ ਕਾਲਜ ਦੇ ਵਿਦਿਆਰਥੀਆਂ ਵੱਲੋਂ ਪਰੇਡ ਦੀ ਸਲਾਮੀ ਦਿੱਤੀ ਗਈ। ਇਸ ਮੌਕੇ ਕਾਲਜ ਪ੍ਰਿੰਸੀਪਲ ਰਤਨ ਲਾਲ, ਸਕੱਤਰ ਇੰਦਰਜੀਤ ਸਿੰਘ ਵੜੈਚ ਨੇ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਐਥਲੈਟਿਕ ਮੀਟ ਕਰਵਾਈ ਜਾ ਰਹੀ ਹੈ, ਜਿਸ ਵਿੱਚ ਵੱਖ-ਵੱਖ ਕਾਲਜ ਭਾਗ ਲੈ ਰਹੇ ਹਨ, ਜਿਨ੍ਹਾਂ ਨੂੰ ਐਸਡੀਐਮ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਇਸ ਮੌਕੇ ਐਸਡੀਐਮ ਰਿਚਾ ਗੋਇਲ ਨੇ ਕਿਹਾ ਕਿ ਕਾਲਜ ਦਾ ਸਾਰਾ ਸਟਾਫ ਵਧਾਈ ਦਾ ਪਾਤਰ ਹੈ। ਉਹਨਾਂ ਕਿਹਾ ਕਿ ਅੱਜ ਕੱਲ੍ਹ ਦੇ ਨੌਜਵਾਨ ਜੋ ਨਸ਼ੇ ਵਿੱਚ ਪੈ ਰਹੇ ਹਨ, ਜਿਨ੍ਹਾਂ ਨੂੰ ਸਪੋਰਟਸ ਵੱਲ ਲੈ ਕੇ ਜਾਣਾ ਬਹੁਤ ਜ਼ਰੂਰੀ ਹੈ। ਇਸ ਮੌਕੇ ਐਸਡੀਐਮ ਸਮਾਣਾ ਵੱਲੋਂ ਪਬਲਿਕ ਕਾਲਜ ਦੀ ਵਿਦਿਆਰਥਣ ਪ੍ਰੇਮਿਕਾ ਗੋਸਵਾਮੀ ਦੀ ਐਥਲੈਟਿਕ ਸਟੇਟ ਵਿੱਚ ਸਿਲੈਕਸ਼ਨ ਹੋਣ ਤੇ ਕਾਲਜ ਨੂੰ ਵਧਾਈ ਦਿੱਤੀ ਗਈ ਤੇ ਐਸਡੀਐਮ ਵੱਲੋਂ ਸਨਮਾਨਿਤ ਕੀਤਾ ਗਿਆ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਖੇਡ ਮੇਲੇ ਦੇ ਵਿੱਚ ਸਾਡੇ ਕਾਲਜ ਦੇ vice chairman madam Richa Goyal, PCS, SDM Samana ਮੁੱਖ ਮਹਿਮਾਨ ਦੇ ਤੌਰ 'ਤੇ ਸਾਡੇ 'ਚ ਸ਼ਿਰਕਤ ਕਰਨ ਆਏ ਨੇ। ਮੈਂ ਉਹਨਾਂ ਦਾ ਤਹਿ ਦਿਲੋਂ ਸਵਾਗਤ ਕਰਦਾ ਹਾਂ। ਸਾਡੇ ਵਿੱਚ ਸਾਡੇ ਮੈਨੇਜਮੈਂਟ ਕਮੇਟੀ ਦੇ ਸਕੱਤਰ ਸਰਦਾਰ ਇੰਦਰਜੀਤ ਸਿੰਘ ਜੀ ਵੜੈਚ, ਉਹ ਵੀ ਉਚੇਚੇ ਤੌਰ 'ਤੇ ਸਾਡੇ ਇਸ ਸੱਦੇ 'ਤੇ ਪਹੁੰਚੇ ਨੇ। ਮੈਂ ਉਹਨਾਂ ਦਾ ਵੀ ਇਸ ਖੇਡ ਮੇਲੇ ਦੇ ਵਿੱਚ ਪਹੁੰਚਣ 'ਤੇ ਬਹੁਤ ਬਹੁਤ ਸਵਾਗਤ ਕਰਦਾ ਹਾਂ। ਮੇਰੇ ਸਮੂਹ ਸਟਾਫ ਮੈਂਬਰਸ, ਖੇਡਾਂ ਦੇ ਵਿੱਚ ਭਾਗ ਲੈ ਰਹੇ ਵਿਦਿਆਰਥੀ ਅਤੇ ਦਰਸ਼ਕ, ਮੈਂ ਉਹਨਾਂ ਸਾਰਿਆਂ ਦਾ ਹੀ ਇਸ ਖੇਡ ਮੇਲੇ 'ਚ ਜੋ ਪਬਲਿਕ ਕਾਲਜ ਸਮਾਣਾ ਦੀਆਂ 55ਵੀਆਂ ਅਥਲੈਟਿਕ ਮੀਟ ਅਤੇ ਪਬਲਿਕ ਕਾਲਜ ਆਫ ਐਜੂਕੇਸ਼ਨ ਦੀ 15ਵੀਂ ਅਥਲੈਟਿਕ ਮੀਟ ਅਸੀਂ ਹਰ ਤਰ੍ਹਾਂ ਦੀ ਇਸ ਸਾਲ ਵੀ ਮਨਾ ਰਹੇ ਹਾਂ, ਉਹਨਾਂ ਦੇ ਵਿੱਚ ਜਿੰਨੇ ਵੀ ਇੱਥੇ ਸਾਡੇ ਮਹਿਮਾਨ, ਪ੍ਰੈਸ ਰਿਪੋਰਟਰਸ ਪਹੁੰਚੇ ਨੇ, ਮੈਂ ਉਹਨਾਂ ਸਾਰਿਆਂ ਦਾ ਵੀ ਇੱਥੇ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ। ਮੈਡਮ, ਸਾਡੇ ਕੋਲੇ ਇਸ ਕਾਲਜ ਦੇ ਵਿੱਚ ਜਿੱਥੇ ਸਾਡੇ ਕੋਲੇ ਇੱਕ ਵਿਸ਼ਾਲ ਕੈਂਪਸ ਹੈ, ਉਸ ਦੇ ਵਿੱਚ ਅਕਾਦਮਿਕ ਗਤੀਵਿਧੀਆਂ ਦੇ ਵਿੱਚ ਜਿੱਥੇ ਵਿਦਿਆਰਥੀ ਆਪਣੀਆਂ ਮੱਲਾਂ ਮਾਰਦੇ ਨੇ, ਖੇਡਾਂ ਦੇ ਵਿੱਚ ਵੀ ਉਹਨਾਂ ਨੇ ਬਹੁਤ ਨੈਸ਼ਨਲ ਅਤੇ ਇੰਟਰਨੈਸ਼ਨਲ ਲੈਵਲ ਦੇ ਉੱਤੇ ਮੱਲਾਂ ਮਾਰੀਆਂ ਨੇ। ਇਸ ਵਿਸ਼ਾਲ ਕੈਂਪਸ ਦੇ ਵਿੱਚ ਸਾਡੇ ਕੋਲੇ
ਮੈਡਮ, ਅੱਜ ਖੇਡ ਮੇਲੇ 'ਚ ਆਏ ਹੋ, ਕਿਆ ਤੁਸੀਂ ਕਹੋਗੇ?
ਦੇਖੋ ਜੀ, ਜਿਹੜਾ ਅੱਜ ਦਾ ਦਿਨ ਹੈ, ਬਹੁਤ ਹੀ ਸਾਰੇ ਮੈਂ ਕਾਲਜ ਦੇ ਪ੍ਰਸ਼ਾਸਨ ਜਿਹੜੇ ਹੈਗੇ ਆ ਵਧਾਈ ਦੇ ਪਾਤਰ ਨੇ। ਸੈਕਟਰੀ ਸਾਹਿਬ ਖੜ੍ਹੇ ਆ, ਪ੍ਰਿੰਸੀਪਲ ਸਾਹਿਬ ਹੈ, ਸਾਰੇ ਫੈਕਲਟੀ, ਸਪੋਰਟਸ ਟੀਚਰ, ਸਾਰੇ ਸਟੂਡੈਂਟ, ਸਾਰੇ ਵਧਾਈ ਦੇ ਪਾਤਰ ਨੇ ਕਿ ਪਬਲਿਕ ਕਾਲਜ ਸਮਾਣਾ ਦੇ ਵਿਦਿਆਰਥੀ ਖੇਡਾਂ ਦੇ ਫੀਲਡ 'ਚ ਬਹੁਤ ਐਕਸੈਲ ਕਰ ਰਹੇ ਨੇ। ਪ੍ਰਿਯੰਕਾ ਗੋਸਵਾਮੀ, ਜਿਵੇਂ ਕਿ ਪ੍ਰਿੰਸੀਪਲ ਸਾਹਿਬ ਦੱਸ ਰਹੇ ਸੀ, ਓਲੰਪਿਕਸ 2023 'ਚ ਸਿਲੈਕਸ਼ਨ ਹੋਈ ਹੈ, ਬਹੁਤ ਹੀ ਮਾਣ ਦੀ ਗੱਲ ਹੈ।
ਇੱਕ ਇਸ ਛੋਟੇ ਜਿਹੇ ਇਲਾਕੇ 'ਚੋਂ ਆਪਾਂ ਇੱਕ ਇੰਡੀਆ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਰਿਪਰੈਜ਼ੈਂਟ ਕਰ ਰਹੇ ਹਾਂ ਦੇਸ਼ ਨੂੰ, ਬਹੁਤ ਹੀ ਇਹ ਗੌਰਵ ਵਾਲੀ ਗੱਲ ਹੈ ਸਾਰਿਆਂ ਲਈ। ਜਿਹੜਾ ਅੱਜ ਕੱਲ੍ਹ ਦਾ ਦੌਰ ਹੈ, ਜਿਵੇਂ ਕਿ ਬੱਚੇ ਨਸ਼ਿਆਂ ਵੱਲ ਨੂੰ ਜਾ ਰਹੇ ਨੇ, ਇਸ ਦੌਰ 'ਚ ਜੇ ਆਪਾਂ ਸਪੋਰਟਸ ਵਿੱਚ ਐਨਰਜੀ ਲਗਾ ਰਹੇ ਨੇ ਬੱਚੇ, ਉਹਨਾਂ ਜਿਹੜੇ ਉਹਨਾਂ ਦੀ ਫਿਜ਼ੀਕਲ ਮੈਂਟਲ ਡਿਵੈਲਪਮੈਂਟ ਜਿਹੜੀ ਹੈਗੀ ਹੈ, ਉਹ ਜਿਹੜੀ ਡਿਵੈਲਪਮੈਂਟ ਹੈ, ਉਹ ਗਰੋਥ ਅੱਛੀ ਹੋਊਗੀ, ਡਿਸਿਪਲਿਨ, ਟੋਲਰੈਂਸ, ਇਹ ਜਿਹੇ ਸਾਰੇ ਗੁਣ ਵਿਅਕਤੀ ਦੇ ਪਰਸਨੈਲਿਟੀ ਡਿਵੈਲਪਮੈਂਟ ਹੁੰਦੀ ਹੈ ਇਸ ਚੀਜ਼ ਨਾਲ। ਤੇ ਸਪੋਰਟਸ ਦਾ ਤਾਂ ਬਹੁਤ ਹੀ ਅਹਿਮ ਰੋਲ ਹੈ ਐਕੈਡੈਮਿਕਸ ਦੇ ਨਾਲ ਨਾਲ ਸਪੋਰਟਸ 'ਚ। ਜੇ ਬੱਚੇ ਜਿਸ ਤਰ੍ਹਾਂ ਇਹ ਮਿਹਨਤ ਕਰ ਰਹੇ ਨੇ, ਤਾਂ ਮੈਨੂੰ ਇਹ ਲੱਗਦਾ ਕਿ ਅੱਗੇ ਜਾ ਕੇ ਕਾਲਜ ਦਾ ਬੜਾ ਨਾਮ।